ਫਕੀਰੀ ਕਿਸ ਨੂੰ ਕਹਿੰਦੇ ਹਨ?
ਫਕੀਰੀ ਕਿਸ ਨੂੰ ਕਹਿੰਦੇ ਹਨ?
ਉਦਾਸੀਨਤਾ, ਉਦਾਸੀ ਕਿਸ ਨੂੰ ਕਹਿੰਦੇ ਹਨ?
ਉਦਾਸੀਨਤਾ, ਉਦਾਸੀ ਕਿਸ ਨੂੰ ਕਹਿੰਦੇ ਹਨ?
ਉਦਾਸੀ ਸਾਧੂ ਕੀ ਹੁੰਦੇ ਆ?
ਉਦਾਸੀ ਸਾਧੂ ਕੀ ਹੁੰਦੇ ਆ?
ਇਹ ਚੀਜ਼ ਜੇ ਅਸੀਂ ਦੇਖਣੀ ਹੋਵੇ, ਇਸ ਦੀ ਪਰਿਭਾਸ਼ਾ ਦੇਖਣੀ ਹੋਵੇ, ਡੈਫੀਨੇਸ਼ਨ ਦੇਖਣੀ ਹੋਵੇ, ਤਾਂ ਸਾਨੂੰ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਜੀਵਨ ਵੱਲ ਦੇਖਣਾ ਪੈਂਦਾ ਹੈ।
ਇਹ ਚੀਜ਼ ਜੇ ਅਸੀਂ ਦੇਖਣੀ ਹੋਵੇ, ਪਰਿਭਾਸ਼ਾ ਦੇਖਣੀ ਹੋਵੇ, ਡੈਫੀਨੇਸ਼ਨ ਦੇਖਣੀ ਹੋਵੇ, ਮਹਾਰਾਜ ਜੀ ਦੇ ਜੀਵਨ ਵੱਲ ਦੇਖਣਾ ਪੈਂਦਾ ਹੈ।
ਬਾਬਾ ਜੀ ਸ੍ਰੀ ਚੰਦ ਮਹਾਰਾਜ ਜੀ ਦੇ ਸਮਕਾਲੀਨ ਲਗਭਗ ਜਿਤਨੇ ਵੀ ਰਾਜੇ ਸਨ, ਮਹਾਰਾਣਾ ਪ੍ਰਤਾਪ, ਬਾਬਰ, ਹਮਾਯੂ, ਅਕਬਰ ਅਤੇ ਇਸ ਤੋਂ ਇਲਾਵਾ ਕਸ਼ਮੀਰ ਦਾ ਰਾਜਾ ਹੋ ਗਿਆ, ਅਫਗਾਨਿਸਤਾਨ ਦਾ ਰਾਜਾ ਹੋ ਗਿਆ, ਉੜੀਸਾ ਦਾ ਰਾਜਾ ਹੋ ਗਿਆ, ਸਾਰੇ ਦੇ ਸਾਰੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਸੇਵਕ ਹੋਏ ਹਨ।
ਬਾਬਾ ਜੀ ਸ੍ਰੀ ਚੰਦ ਮਹਾਰਾਜ ਜੀ ਦੇ ਸਮਕਾਲੀਨ ਲਗਭਗ ਜਿਤਨੇ ਵੀ ਰਾਜੇ ਸਨ, ਮਹਾਰਾਣਾ ਪ੍ਰਤਾਪ, ਬਾਬਰ, ਹਮਾਯੂ, ਅਕਬਰ ਅਤੇ ਇਸ ਤੋਂ ਇਲਾਵਾ ਕਸ਼ਮੀਰ ਦਾ ਰਾਜਾ ਹੋ ਗਿਆ, ਅਫਗਾਨਿਸਤਾਨ ਦਾ ਰਾਜਾ ਹੋ ਗਿਆ, ਉੜੀਸਾ ਦਾ ਰਾਜਾ ਹੋ ਗਿਆ, ਸਾਰੇ ਦੇ ਸਾਰੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਸੇਵਕ ਹੋਏ ਹਨ।
ਬਾਬਾ ਸ਼੍ਰੀ ਚੰਦ ਜੀ ਦੀ ਤਾਕਤ ਦੇ ਮੂਹਰੇ, ਉਦਾਸੀਨਤਾ ਮੂਹਰੇ, ਨਿਰਵਾਣਤਾ ਦੇ ਮੂਹਰੇ ਅਤੇ ਤਿਆਗ ਦੇ ਮੂਹਰੇ, ਸੰਸਾਰ ਦੇ ਜੋ ਉਹਨਾਂ ਨੇ ਤਿਆਗ ਰੱਖਿਆ ਸਾਰੇ ਹਰ ਚੀਜ਼ ਤੋਂ, ਉਸ ਤਿਆਗ ਦੇ ਅੱਗੇ ਝੁਕਦੇ ਰਹੇ।
ਬਾਬਾ ਸ਼੍ਰੀ ਚੰਦ ਤਾਕਤ ਦੇ ਮੂਹਰੇ, ਉਦਾਸੀਨਤਾ ਮੂਹਰੇ, ਨਿਰਵਾਣਤਾ ਦੇ ਮੂਹਰੇ, ਤਿਆਗ ਦੇ ਮੂਹਰੇ, ਸੰਸਾਰ ਦੇ ਉਹਨਾਂ ਨੇ ਤਿਆਗ ਰੱਖਿਆ ਸਾਰੇ ਹਰ ਚੀਜ਼ ਤੋਂ, ਉਸ ਤਿਆਗ ਦੇ ਅੱਗੇ ਝੁਕਦੇ ਰਹੇ।
ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਇਹ ਨਹੀਂ ਹੈ ਕਿ ਮਹਾਰਾਣਾ ਪ੍ਰਤਾਪ ਕੋਲੇ ਚਲੇ ਗਏ ਤਾਂ ਉਹਨਾਂ ਤੋਂ ਹਾਥੀ ਦੇਖਿਆ ਚੰਗਾ ਤਾਂ ਹਾਥੀ ਲੈ ਲਿਆ, ਜੇ ਬਾਬਰ ਕੋਲੇ ਚਲੇ ਗਏ ਤਾਂ ਬਾਬਰ ਕੋਲੇ ਘੋੜਾ ਦੇਖਿਆ ਤਾਂ ਘੋੜਾ ਲੈ ਲਿਆ।
ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਇਹ ਨਹੀਂ ਹੈ ਕਿ ਮਹਾਰਾਣਾ ਪ੍ਰਤਾਪ ਕੋਲ ਚਲੇ ਗਏ ਤਾਂ ਉਹਨਾਂ ਤੋਂ ਹਾਥੀ ਹਾਥੀ ਲੈ ਲਿਆ, ਬਾਬਰ ਕੋਲੇ ਚਲੇ ਗਏ ਤਾਂ ਬਾਬਰ ਕੋਲੇ ਘੋੜਾ ਲੈ ਲਿਆ।
ਇਹ ਕੰਮ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਨਹੀਂ ਕੀਤਾ।
ਇਹ ਕੰਮ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਨਹੀਂ ਕੀਤਾ।
ਬਾਬਾ ਸ਼੍ਰੀ ਚੰਦ ਮਹਾਰਾਜ ਜੀ ਉੱਚ ਕੋਟੀ ਦੀ ਅਵਸਥਾ ਦੇ ਪਰਿਭਾਸ਼ਾ ਬਣੇ ਹਨ, ਉਦਾਸੀਨਤਾ ਦੀ ਪਰਿਭਾਸ਼ਾ ਬਣੇ ਹਨ, ਤਿਆਗ ਦੀ ਪਰਿਭਾਸ਼ਾ ਬਣੇ ਹਨ ਅਤੇ ਉਸ ਤੋਂ ਬਾਅਦ ਉਦਾਸੀਨ ਸਾਧੂ ਵੀ ਇਸੇ ਤਰੀਕੇ ਨਾਲ ਪਰਿਭਾਸ਼ਾ ਬਣਦੇ ਆਏ।
ਬਾਬਾ ਸ਼੍ਰੀ ਚੰਦ ਮਹਾਰਾਜ ਜੀ ਉੱਚ ਕੋਟੀ ਦੀ ਅਵਸਥਾ ਦੇ ਪਰਿਭਾਸ਼ਾ ਬਣੇ ਹਨ, ਉਦਾਸੀਨਤਾ ਦੀ ਪਰਿਭਾਸ਼ਾ ਬਣੇ ਹਨ, ਤਿਆਗ ਦੀ ਪਰਿਭਾਸ਼ਾ ਬਣੇ ਹਨ। ਉਸ ਤੋਂ ਬਾਅਦ ਉਦਾਸੀ ਸਾਧੂ ਵੀ ਇਸੇ ਤਰੀਕੇ ਨਾਲ ਪਰਿਭਾਸ਼ਾ ਬਣਦੇ ਆਏ।
ਇਸੇ ਤਰੀਕੇ ਨਾਲ ਉਹਨਾਂ ਨੇ ਆਪਣਾ ਤਿਆਗ, ਆਪਣਾ ਬੈਰਾਗ, ਜਗਤ ਤੋਂ, ਮਾਇਆ ਤੋਂ ਨਿਰਲੇਪਤਾ ਕਾਇਮ ਰੱਖੀ।
ਇਸੇ ਤਰੀਕੇ ਨਾਲ ਉਹਨਾਂ ਨੇ ਆਪਣਾ ਤਿਆਗ, ਆਪਣਾ ਵੈਰਾਗ, ਜਗਤ ਤੋਂ, ਮਾਇਆ ਤੋਂ ਨਿਰਲੇਪਤਾ ਕਾਇਮ ਰੱਖੀ।
ਪਰ ਅੱਜ ਦੇ ਕੁਛ ਸਾਧ ਨੇ ਜਿਹੜੇ ਉਹਨਾਂ ਦੇ ਟੱਚ ਦੇ ਵਿੱਚ ਜਿਵੇਂ ਕੋਈ ਤਕੜਾ ਆ ਜਾਂਦਾ, ਅਮੀਰ ਆ ਜਾਂਦਾ, ਕਿਸੇ ਤੋਂ ਹਾਥੀ ਲਈ ਪੈਸੇ ਮੰਗ ਲਏ, ਹਾਥੀ ਮੰਗ ਲਿਆ, ਕਿਸੇ ਤੋਂ ਘੋੜੇ ਮੰਗ ਲਏ, ਕਿਸੇ ਤੋਂ ਇੱਟਾਂ ਲੈ ਕੇ ਦਰਬਾਰ ਖੜ੍ਹੇ ਕਰ ਲਏ, ਉਹ ਕਲੰਕ ਲਾ ਰਹੇ ਹਨ ਬਾਬਾ ਸ਼੍ਰੀ ਚੰਦ ਜੀ ਦੇ ਨਾਮ 'ਤੇ।
ਪਰ ਅੱਜ ਦੇ ਕੁਝ ਸਾਧ ਨੇ ਜਿਹੜੇ ਉਹਨਾਂ ਦੇ ਟੱਚ ਦੇ ਵਿੱਚ ਅਮੀਰ ਆ ਜਾਂਦਾ, ਮੰਗ ਲਿਆ, ਘੋੜੇ ਮੰਗ ਲਏ, ਦਰਬਾਰ ਖੜ੍ਹੇ ਕਰ ਲਏ, ਲਾ ਰਹੇ ਹਨ ਬਾਬਾ ਸ਼੍ਰੀ ਚੰਦ ਜੀ ਦੇ ਨਾਮ 'ਤੇ।
ਫਰਕ ਦੇਖੋ, ਬਾਬਾ ਸ਼੍ਰੀ ਚੰਦ ਮਹਾਰਾਜ ਜੀ ਕੀ ਬਣਾ ਕੇ ਗਏ ਸੀ ਅਤੇ ਅੱਜ ਬਾਬਾ ਸ਼੍ਰੀ ਚੰਦ ਜੀ ਦਾ ਜੋ ਨਾਮ ਵੇਚਦੇ ਹਨ,
ਫਰਕ ਦੇਖੋ, ਬਾਬਾ ਸ਼੍ਰੀ ਚੰਦ ਮਹਾਰਾਜ ਜੀ ਕੀ ਬਣਾ ਕੇ ਗਏ ਸੀ ਤੇ ਅੱਜ ਬਾਬਾ ਸ਼੍ਰੀ ਚੰਦ ਜੀ ਦਾ ਜੋ ਨਾਮ ਵੇਚਦੇ ਹਨ,
ਨਾਮ ਲੈ ਲੈ ਕੇ ਵੇਚੀ ਜਾਂਦੇ ਆ, ਸੰਗਤ ਨੂੰ ਮੂਰਖ ਬਣਾਈ ਜਾਂਦੇ ਆ।
ਨਾਮ ਲੈ ਲੈ ਕੇ ਵੇਚੀ ਜਾਂਦੇ ਆ,
ਕਿਉਂ? ਕਿਉਂਕਿ ਸੰਗਤ ਨੇ ਪੜ੍ਹਿਆ ਹੀ ਨਹੀਂ ਇਤਿਹਾਸ, ਸੰਗਤ ਦੀ ਬੁੱਧੀ ਹੀ ਉਨੀ ਨਹੀਂ, ਸੰਗਤ ਪੜ੍ਹਨਾ ਚਾਹੁੰਦੀ ਹੀ ਨਹੀਂ।
ਕਿਉਂ? ਇਤਿਹਾਸ, ਨਹੀਂ,
ਸੰਗਤ ਨੂੰ ਆਪਣੀਆਂ ਮੰਗਾਂ ਦਿਖਦੀਆਂ ਹਨ, ਡਿਮਾਂਡਾਂ ਦਿਖਦੀਆਂ ਹਨ ਅਤੇ ਜਿਹੜਾ ਡੇਰਾ, ਜਿਹੜਾ ਡੇਰੇਦਾਰ, ਜਿਹੜਾ ਪਖੰਡੀ ਸਾਧ ਦਾਅਵਾ ਕਰਦਾ ਹੈ ਕਿ ਮੈਂ ਤੁਹਾਡੀਆਂ ਮੰਗਾਂ, ਮੈਂ ਤੁਹਾਡੀਆਂ ਅਰਦਾਸਾਂ ਕਰ ਦੇਵਾਂਗਾ, ਪੂਰੀਆਂ ਕਰ ਦੇਵਾਂਗਾ, ਪੂਰੀਆਂ ਕਰਨ ਦੇ ਵਿੱਚ ਹੈਲਪ ਕਰ ਦੇਵਾਂਗਾ, ਲੋਕ ਉੱਧਰ ਨੂੰ ਇਕੱਠੇ ਹੋ ਕੇ ਜਾਂਦੇ ਹਨ।
ਡਿਮਾਂਡਾਂ ਦੇਖਦੀਆਂ, ਜਿਹੜਾ ਡੇਰਾ, ਜਿਹੜਾ ਡੇਰੇਦਾਰ, ਜਿਹੜਾ ਪਖੰਡੀ ਸਾਧ ਦਾਅਵਾ ਕਰਦਾ ਹੈ ਕਿ ਮੈਂ ਮੰਗਾਂ, ਮੈਂ ਤੁਹਾਡੀਆਂ ਅਰਦਾਸਾਂ ਕਰ ਦੇਵਾਂਗਾ, ਕਰ ਦੇਵਾਂਗਾ, ਕਰਨ ਦੇ ਵਿੱਚ ਕਰ ਦੇਵਾਂਗਾ, ਲੋਕ ਉੱਧਰ ਨੂੰ ਇਕੱਠੇ ਹੋ ਕੇ ਜਾਂਦੇ ਆ।
ਲੋਕਾਂ ਨੂੰ ਬਾਬਾ ਸ਼੍ਰੀ ਚੰਦ ਮਹਾਰਾਜ ਤੱਕ ਮਤਲਬ ਨਹੀਂ।
ਲੋਕਾਂ ਨੂੰ ਬਾਬਾ ਸ਼੍ਰੀ ਚੰਦ ਮਹਾਰਾਜ ਤੱਕ ਮਤਲਬ ਨਹੀਂ।
ਬਾਬਾ ਸ਼੍ਰੀ ਚੰਦ ਨੂੰ ਲੋਕ ਜਾਣਨਾ ਨਹੀਂ ਚਾਹੁੰਦੇ।
ਬਾਬਾ ਸ਼੍ਰੀ ਚੰਦ ਨੂੰ ਜਾਣਨਾ ਨਹੀਂ ਚਾਹੁੰਦੇ।
ਜੇਕਰ ਬਾਬਾ ਸ਼੍ਰੀ ਚੰਦ ਮਹਾਰਾਜ ਨੂੰ ਜਾਣਨਾ ਚਾਹੁੰਦੇ ਤਾਂ ਲੋਕ ਹਾਥੀ ਘੋੜਿਆਂ ਵਾਲੇ ਮਾਇਆਧਾਰੀ ਸਾਧਾਂ ਦੇ ਚੰਗਲ ਦੇ ਵਿੱਚੋਂ ਛੁੱਟ ਕੇ ਕੀਰਤਪੁਰ ਸਾਹਿਬ ਨਾਲ ਜੁੜਦੇ, ਜੋ ਬਾਬਾ ਸ਼੍ਰੀ ਚੰਦ ਜੀ ਦਾ ਮੁੱਖ ਸਥਾਨ ਹੈ।
ਜੇਕਰ ਬਾਬਾ ਸ਼੍ਰੀ ਚੰਦ ਮਹਾਰਾਜ ਨੂੰ ਜਾਣਨਾ ਚਾਹੁੰਦੇ ਤਾਂ ਲੋਕ ਹਾਥੀ ਘੋੜਿਆਂ ਵਾਲੇ ਮਾਇਆਧਾਰੀ ਸਾਧਾਂ ਦੇ ਚੰਗਲ ਦੇ ਵਿੱਚੋਂ ਛੁੱਟ ਕੇ ਕੀਰਤਪੁਰ ਸਾਹਿਬ ਨਾਲ ਜੁੜਦੇ, ਜੋ ਬਾਬਾ ਸ਼੍ਰੀ ਚੰਦ ਜੀ ਦਾ ਮੁੱਖ ਸਥਾਨ ਹੈ।
ਬਾਰਠ ਸਾਹਿਬ ਦੇ ਨਾਲ ਜੁੜਦੇ, ਜੋ ਬਾਬਾ ਸ਼੍ਰੀ ਚੰਦ ਜੀ ਦਾ ਮੁੱਖ ਸਥਾਨ ਹੈ।
ਬਾਰਠ ਸਾਹਿਬ ਦੇ ਨਾਲ ਜੁੜਦੇ, ਜੋ ਬਾਬਾ ਸ਼੍ਰੀ ਚੰਦ ਜੀ ਦਾ ਮੁੱਖ ਸਥਾਨ।
ਨਵਾਂ ਸ਼ਹਿਰ ਟਾਹਲੀ ਸਾਹਿਬ ਨਾਲ ਜੁੜਦੇ, ਗੁਰਦਾਸਪੁਰ ਟਾਹਲੀ ਸਾਹਿਬ ਨਾਲ ਜੁੜਦੇ, ਗਾਲੜੀ ਸਾਹਿਬ ਨਾਲ ਜੁੜਦੇ, ਪੱਖੋ ਕੇ ਰੰਧਾਵੇ ਨਾਲ ਜੁੜਦੇ।
ਨਵਾਂ ਸ਼ਹਿਰ ਟਾਹਲੀ ਸਾਹਿਬ ਨਾਲ ਜੁੜਦੇ, ਗੁਰਦਾਸਪੁਰ ਟਾਹਲੀ ਸਾਹਿਬ ਨਾਲ ਜੁੜਦੇ, ਗਾਲੜੀ ਸਾਹਿਬ ਨਾਲ ਜੁੜਦੇ, ਰੰਧਾਵੇ ਨਾਲ ਜੁੜਦੇ।
ਜੇ ਅਸਲ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਨਾਲ ਲੋਕ ਜੁੜਨਾ ਚਾਹੁੰਦੇ, ਪਰ ਲੋਕ ਜੁੜਨਾ ਹੀ ਨਹੀਂ ਚਾਹੁੰਦੇ।
ਅਸਲ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਨਾਲ ਲੋਕ ਜੁੜਨਾ ਚਾਹੁੰਦੇ, ਪਰ ਲੋਕ ਜੁੜਨਾ ਹੀ ਨਹੀਂ ਚਾਹੁੰਦੇ।
ਤਾਂ ਉਹ ਜੋ ਜੁੜਨਾ ਹੀ ਨਹੀਂ ਚਾਹੁੰਦੇ ਗੁਰੂ ਦੇ ਨਾਲ, ਉਹ ਸੰਗਤ ਕਹਾਉਣ ਦੀ ਹੱਕਦਾਰ ਥੋੜ੍ਹੀ ਆ।
ਤਾਂ ਉਹ ਜੋ ਜੁੜਨਾ ਹੀ ਨਹੀਂ ਚਾਹੁੰਦੇ ਗੁਰੂ ਦੇ ਨਾਲ, ਉਹ ਸੰਗਤ ਕਹਾਉਣ ਦੀ ਹੱਕਦਾਰ ਥੋੜ੍ਹੀ ਆ।
ਉਹ ਤਾਂ ਉਹਨਾਂ ਲੋਕਾਂ ਦਾ ਟੋਲਾ ਹੈ ਜੋ ਮੰਗਾਂ ਦਾ ਭੰਡ, ਮੰਗਾਂ ਦੀ ਪੰਡ ਚੱਕੀ ਫਿਰਦੇ ਹਨ।
ਉਹ ਤਾਂ ਉਹਨਾਂ ਲੋਕਾਂ ਦਾ ਟੋਲਾ ਹੈ ਜੋ ਮੰਗਾਂ ਦਾ ਭੰਡ, ਮੰਗਾਂ ਦੀ ਪੰਡ ਚੱਕੀ ਫਿਰਦੇ ਹਨ।
ਜਿਹੜਾ ਠੱਗਣ ਨੂੰ ਬੈਠਾ ਵਾ, ਉਹ ਉਹਨਾਂ ਨੂੰ ਸਹੂਲਤ ਦੇ ਰਿਹਾ ਕਿ ਮੈਂ ਭਾਈ ਪੂਰੀਆਂ ਕਰਵਾ ਦਾਂਗਾ।
ਜਿਹੜਾ ਠੱਗਣ ਨੂੰ ਬੈਠਾ ਵਾ, ਉਹ ਉਹਨਾਂ ਨੂੰ ਦੇ ਰਿਹਾ ਕਿ ਮੈਂ ਨਾ ਤਾਂ ਹੋਣੀਆਂ ਨੇ ਤੇ ਨਾ ਲੋਕ ਜਿਹੜੇ ਹੈਗੇ ਨੇ ਉੱਧਰ ਦੇ ਨਾ ਉੱਧਰ ਦੇ ਵਿਚਾਲੇ।
ਨਾ ਤਾਂ ਉਦੋਂ ਪੂਰੀਆਂ ਹੋਣੀਆਂ ਨੇ ਅਤੇ ਨਾ ਲੋਕ ਜਿਹੜੇ ਹੈਗੇ ਨੇ ਉਹ ਇੱਧਰ ਦੇ ਨਾ ਉੱਧਰ ਦੇ, ਵਿਚਾਲੇ ਕਿਸ਼ਤੀ ਡੁੱਬ।